ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕਣਕਾਂ ਦੀ ਵਾਢੀ ਦਾ ਜਿਹੜਾ ਜ਼ੋਰ ਚੱਲ ਰਿਹਾ ਹੈ ਤੇ ਲਗਭਗ ਸਾਡੇ ਇਲਾਕੇ ਵਿੱਚ ਕਣਕ ਜਿਹੜੀ ਹੈ 50% ਤੋਂ ਵੀ ਜ਼ਿਆਦਾ ਵੱਢੀ ਗਈ ਤੇ ਤੂੜੀਆਂ ਵਗੈਰਾ ਬਣ ਰਹੀਆਂ ਨੇ। ਤਾਂ ਦੇਖੋ, ਇਹ ਸਾਹਮਣੇ ਜਿਹੜਾ ਕਣਕ ਵੱਢੀ ਹੋਈ ਹੈ, ਨਾੜ ਪਿਆ, ਬਸ ਇਹ ਤੂੜੀ ਬਣ ਜਾਏਗੀ ਤੇ ਕੰਮ ਫਰੀ। ਇਸ ਤੋਂ ਬਾਅਦ ਕੀ ਹੈ, ਝੋਨੇ ਦੀ ਤਿਆਰੀ ਹੋ ਜਾਣੀ ਹੈ। ਤਾਂ ਗਰਮੀ ਵੀ ਬਹੁਤ ਪੈ ਰਹੀ ਹੈ ਤੇ ਸਾਹਮਣੇ ਤੁਸੀਂ ਅੰਬ ਦਾ ਪੇੜ ਦੇਖੋ ਕਿੰਨਾ ਸੋਹਣਾ ਹੈ। ਮਤਲਬ ਇੱਥੇ ਕੋਈ ਪਾਣੀ ਨਹੀਂ ਲੱਗਿਆ ਤੇ ਕੁਦਰਤ ਦੇ ਵੇਖੋ ਰੰਗ, ਬਿਨਾਂ ਪਾਣੀ ਤੋਂ ਹੀ ਜਿਹੜਾ ਅੰਬ ਹੈ ਕਿੰਨਾ ਹਰਾ ਭਰਾ ਖੜਾ ਹੈ। ਪਰ ਅੱਜ ਜਿਹੜੀ ਗੱਲਬਾਤ ਕਰਨੀ ਹੈ, ਉਹ ਥੋੜਾ ਜਿਹਾ ਡਿਫਰੈਂਟ ਇੱਕ ਬੂਟੇ ਬਾਰੇ ਗੱਲਬਾਤ ਕਰਨੀ ਹੈ ਵੀ ਜਿਸ ਤਰ੍ਹਾਂ ਕਿਸਾਨ ਭਰਾ ਹੁਣ ਇਹ ਕਣਕ ਤੇ ਝੋਨੇ ਦੀ ਜਿਹੜੇ ਫਸਲੀ ਚੱਕਰ 'ਚ ਹੀ ਫਸੇ ਹੋਏ ਨੇ ਤੇ ਇਹਨਾਂ ਤੋਂ ਬਾਹਰ ਨਿਕਲਣ ਦਾ ਥੋੜਾ ਜਿਹਾ ਜ਼ਰੂਰਤ ਹੈ, ਕਿਉਂਕਿ ਦੇਖੋ ਜਿਹੜਾ ਝੋਨਾ ਹੈ ਉਹ ਪਾਣੀ ਬਹੁਤ ਜ਼ਿਆਦਾ ਮੰਗਦਾ ਹੈ ਤੇ ਪਾਣੀ ਦਾ ਜਿਹੜਾ ਲੈਵਲ ਹੈ ਪਹਿਲਾਂ ਹੀ ਬਹੁਤ ਥੱਲੇ ਚਲਾ ਗਿਆ। ਤਾਂ ਇਸੇ ਤਰ੍ਹਾਂ ਹੀ ਕੁਝ ਕੁ ਕਿਸਾਨ ਤਾਂ ਇਹ ਜਿਹੜੇ ਇਹ ਫਸਲੀ ਚੱਕਰ ਚੋਂ ਬਾਹਰ ਨਿਕਲ ਰਹੇ ਨੇ, ਵੀ ਮਤਲਬ ਫਸਲਾਂ 'ਚ ਬਦਲਾਅ ਲਿਆ ਰਹੇ ਨੇ। ਤਾਂ ਆਪਣੇ ਵੀ ਇੱਕ ਇੱਥੇ ਅੱਜ ਸਕਰੀਨ ਤੇ ਤੁਹਾਨੂੰ ਦਿਖਾਊਂਗਾ ਫਸਲਾਂ 'ਚ ਬਦਲਾਅ ਦਾ ਜਿਹੜਾ ਇੱਕ ਐਗਜ਼ਾਮਪਲ, ਉਦਾਹਰਨ। ਤਾਂ ਤੁਸੀਂ ਮੇਰੇ ਸਾਹਮਣੇ ਆਹ ਸਾਰੇ ਖੰਭੇ ਦੇਖ ਰਹੇ ਹੋ, ਖੰਭੇ ਟਾਈਪ ਉੱਪਰ ਛਤਰੀ ਜਿਹੀ ਲੱਗੀ ਹੋਈ ਹੈ। ਤਾਂ ਇਹ ਕੀ ਚੀਜ਼ ਹੈ, ਇਹ ਤੁਹਾਨੂੰ ਦੱਸਦੇ ਹਾਂ। ਪਰ ਦੇਖੋ ਇੱਧਰ ਕਿੰਨੀ ਮਤਲਬ ਗਰਮੀ ਦਾ ਸਿਸਟਮ ਜਿਹਾ ਬਣਿਆ ਖੜਾ ਹੈ ਤੇ ਇੱਧਰ ਤੁਸੀਂ ਆਓਗੇ ਤਾਂ ਹਰਿਆਵਲ ਹੀ ਹਰਿਆਵਲ ਹੈ। ਠੀਕ ਹੈ, ਤਾਂ ਇਹ ਜਿਹੜਾ ਮਿੱਤਰੋ ਫਸਲ ਹੈ, ਇਹ ਹੈ ਡਰੈਗਨ ਦੀ। ਡਰੈਗਨ ਫਰੂਟ ਬਾਰੇ ਤੁਸੀਂ ਸੁਣਿਆ ਹੋਣਾ, ਜਿਹੜਾ ਪਰ ਪੀਸ 100 ਰੁਪਏ ਦਾ ਮਿਲਦਾ ਇੱਕ। ਤਾਂ ਇਹ ਡਰੈਗਨ ਦਾ ਇੱਕ ਖੇਤ 1 ਏਕੜ ਲੱਗਿਆ ਹੋਇਆ ਆਪਣੇ ਘਰ ਦੇ ਨਾਲ। ਤਾਂ ਦੇਖੋ, ਤਾਂ ਇਹਨੂੰ ਵੇਖੋ ਪਾਣੀ ਦੀ ਕਿੰਨੀ ਬਚਤ ਹੈ। ਇੱਕ ਐਗਜ਼ਾਮਪਲ ਤੁਹਾਨੂੰ ਹੋਰ ਦੇ ਦਿੰਦੇ ਹਾਂ ਵੀ ਇਹਨੂੰ ਪਾਣੀ ਲਾਉਣ ਦੀ ਕੋਈ ਜ਼ਰੂਰਤ ਨਹੀਂ। ਮਤਲਬ ਜਿਹੜਾ ਖੁੱਲ੍ਹਾ ਪਾਣੀ ਆਪਾਂ ਛੱਡਦੇ ਹਾਂ, ਜਿਵੇਂ ਮੋਟਰ ਛੱਡ ਕੇ, ਤਾਂ ਇਹ ਇੱਕ ਅੰਡਰਗਰਾਊਂਡ ਪਾਈਪ ਪਾ ਦਿਓ। ਤਾਂ ਇਹ ਜਿਹੜੀਆਂ ਤੁਸੀਂ ਪਾਈਪਾਂ ਦੇਖ ਰਹੇ ਹੋ ਬਲੈਕ ਬਲੈਕ ਕਲਰ ਦੀਆਂ, ਤਾਂ ਇਹ ਡਰਾਪਰ ਰਾਹੀਂ ਇਹਨੂੰ ਜਿਹੜਾ ਪਾਣੀ ਲੱਗ ਜਾਣਾ ਹੈ ਤੇ ਹਫ਼ਤੇ 'ਚ ਇੱਕ ਅੱਧੀ ਵਾਰ ਜਿਹੜਾ ਹੈ ਇਹਨੂੰ ਪਾਣੀ ਲਾਉਣਾ ਹੈ। ਤਾਂ ਹੁਣ ਇਹ ਬੂੰਦਾਂ ਰਾਹੀਂ ਦੇਖੋ, ਤੁਹਾਨੂੰ ਦਿਖਾ ਵੀ ਦਿੰਦਾ, ਬਸ ਇਸ ਤਰ੍ਹਾਂ ਪਾਣੀ ਲੱਗ ਰਿਹਾ ਹੈ। ਤਾਂ ਜਦੋਂ ਆਪਾਂ ਬਿਮਾਰ ਵਗੈਰਾ ਹੋ ਜਾਂਦੇ ਤਾਂ ਹਸਪਤਾਲਾਂ 'ਚ ਵੀ ਆਪਾਂ ਨੂੰ ਕਿਹਾ ਜਾਂਦਾ ਕੀਵੀ ਖਾਓ ਜਾਂ ਡਰੈਗਨ ਫਰੂਟ ਲੈ ਕੇ ਆਓ। ਤਾਂ ਇਹ ਹੈ ਡਰੈਗਨ। ਆਹ ਥੱਲੇ ਥੱਲੇ ਪਾਈਪ ਵਿਛੀ ਹੋਈ ਹੈ ਤੇ ਹਰ ਨੂੰ ਬੂਟੇ ਨੂੰ ਕਵਰ ਕੀਤਾ ਗਿਆ ਹੈ। ਤਾਂ ਇਹ ਇੱਕ ਲਾਹੇਵੰਦ ਫਾਇਦਾ ਵਾਲੀ ਵੈਸੇ ਤਾਂ ਫਸਲ ਹੈ। ਵਿੱਚ ਪਕਾਵੀਂ ਮੱਕੀ ਵੀ ਬੀਜੀ ਹੋਈ ਹੈ।
ਤੇ ਇਹਦੇ ਵਿੱਚ ਮਤਲਬ ਆਪਾਂ ਕੁਛ ਵੀ ਬੀਜ ਸਕਦੇ ਹਾਂ ਵਿਚਾਲੇ ਜਿਹੜਾ ਗੈਪ ਹੈ। ਤੇ ਡਰੈਗਨ ਹੁਣ ਫੁਹਾਰ ਕਰ ਰਿਹਾ, ਮਤਲਬ ਤੀਸਰੇ ਸਾਲ 'ਚ ਜਿਹੜਾ ਸਾਲ ਦਾ ਹੋ ਗਿਆ ਤੇ ਤੀਸਰੇ ਸਾਲ 'ਚ ਜਿਹੜਾ ਫਰੂਟ ਦੇਗਾ, ਇੱਥੋਂ ਤੱਕ ਇਹਨੇ ਚੱਲ ਜਾਣਾ। ਤਾਂ ਇਹ ਸਾਰੀ ਜਿਹੜੀ ਕਵਰ ਕਰ ਜਾਏਗਾ ਤੇ ਇਹਨੂੰ ਫਰੂਟ ਲੱਗਣਗੇ ਡਰੈਗਨ। ਜਿਨ੍ਹਾਂ ਕੋਲ ਸਪੇਸ ਹੈਗਾ ਜਾਂ ਜਿਨ੍ਹਾਂ ਕੋਲ ਗੁੰਜਾਇਸ਼ ਹੈ, ਤਾਂ ਇਹ ਵਾਲੇ ਜਿਹੜੇ ਬਾਗ ਇਹੋ ਜਿਹੇ ਕਿੰਨੂਆਂ ਦੇ, ਡਰੈਗਨ ਦੇ, ਕੀਵੀ ਦੇ ਵਿੱਚ ਅੱਜ ਕੱਲ੍ਹ ਪੰਜਾਬ 'ਚ ਹਰ ਇੱਕ ਚੀਜ਼ ਹੋ ਜਾਂਦੀ ਹੈ। ਬਸ ਮਿਹਨਤ ਦੀ ਜ਼ਰੂਰਤ ਹੈ ਥੋੜ੍ਹੀ ਜਿਹੀ। ਤਾਂ ਕਿਵੇਂ ਦੀ ਲੱਗੀ ਅੱਜ ਦੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਇਹਦੇ ਬਾਰੇ ਕੋਈ ਜਾਣਕਾਰੀ ਵੀ ਲੈਣੀ ਹੋਵੇ ਤਾਂ ਉਹ ਵੀ ਤਾਂ ਆਪਾਂ ਦੱਸ ਦੇ ਦਾਂਗੇ। ਤੇ ਅਗਲੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਧੰਨਵਾਦ।